IELTS coaching centre ਤੇ ਤੇ ਕੰਸਲਟੇਸ਼ਨ ਸੈਂਟਰ ਤੇ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ, ਜਿਸ ਦੇ ਵਿੱਚ ਵੀਡੀਓ ਫੁਟੇਜ ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਅ, ਨੌਜਵਾਨ ਵਿਅਕਤੀ ਨਜ਼ਰ ਆ ਰਹੇ ਸੀਗੇ, ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸੀਗੇ। ਉਹਨਾਂ ਨੇ ਪੰਜ ਛੇ ਰਾਉਂਡ ਜਿਹੜੇ ਹੈਗੇ ਫਾਇਰ ਕੀਤੇ ਸੀਗੇ। ਸੋ ਉਹ ਅਸੀਂ ਜਿਹੜੀ ਹੈਗੀ ਸਾਨੂੰ ਲੀਡਸ ਮਿਲਣੀ ਸ਼ੁਰੂ ਹੋ ਗਈ ਸੀਗੀ within five six hours of the incident, ਤੇ ਹੁਣ ਚੌਵੀ ਘੰਟੇ ਦੇ ਅੰਦਰ ਅਸੀਂ ਜਿਹੜਾ ਹੈਗਾ ਉਹ ਮੁਕੱਦਮਾ ਟਰੇਸ ਕਰਕੇ ਤੇ ਦੋਸ਼ੀ ਵੀ ਗ੍ਰਿਫਤਾਰ ਕਰ ਲਏ। ਇਸ ਕੇਸ ਦੇ ਵਿੱਚ ਤਿੰਨ ਅਕਿਊਜ਼ਡ ਅਸੀਂ ਫੜੇ ਹੈਗੇ, ਜਿਹਦੇ ਵਿੱਚ ਦੋ ਬਾਲਿਗ ਹੈ, ਇੱਕ ਨਾਬਾਲਿਗ ਹੈਗਾ। ਜਿਹੜੇ ਬਾਲਗ ਦੋਸ਼ੀ ਹੈਗੇ, ਉਹਦੇ ਵਿੱਚ ਇੱਕ ਮੋਹਿਤ ਕੁਮਾਰ ਹੈ, ਜੋ ਕਿ ਅੰਬਾਲਾ ਹਰਿਆਣਾ ਦਾ ਰਹਿਣ ਵਾਲਾ ਹੈਗਾ। ਇਹਦਾ ਪਿੰਡ ਹੈ ਅ, ਲਖਨੌਰਾ ਦਾ, ਜਿਹਦੀ ਉਮਰ ਤੇਈ ਸਾਲ ਹੈਗੀ ਹੈ। ਸੋ ਇਹਦੀ ਗ੍ਰਿਫਤਾਰੀ ਵੀ ਉੱਥੋਂ ਹੀ ਕੀਤੀ ਗਈ ਹੈ। ਦੂਜਾ ਹੈਗਾ ਜਗਦੀਪ ਸਿੰਘ ਉਰਫ ਜੱਗੂ, ਇਹ ਆਪਣੇ ਡੇਰਾਬੱਸੀ ਦਾ ਹੀ ਰਹਿਣ ਵਾਲਾ ਹੈਗਾ, ਲੇਕਿਨ ਇਹਦੀ ਵੀ ਗ੍ਰਿਫਤਾਰੀ ਜਿਹੜੀ ਹੈਗੀ ਅੰਬਾਲੇ ਤੋਂ ਕੀਤੀ ਗਈ ਹੈ, ਉੱਨੀ ਸਾਲ। ਤੀਜਾ ਹੈਗਾ ਜੀ ਜੁਵੀਨਾਈਲ ਹੈਗਾ, ਸੋ ਉਹਦੀ ਉਹ ਵੀ ਅਪ- ਆਪਣੇ ਡੇਰਾਬੱਸੀ ਦਾ ਰਹਿਣ ਵਾਲਾ ਹੈਗਾ। ਜਿਹੜਾ ਇਹ ਮੋਹਿਤ ਹੈ ਤੇ ਜੁਵੀਨਾਈਲ ਹੈ, ਇਹਨਾਂ ਦੀ ਵੀਡੀਓ ਜਿਹੜੀ ਹੈਗੀ ਹੈ ਉਹ ਆਪਣੇ ਇਸ ਦੇ ਵਿੱਚ ਆ ਰਹੀ ਸੀਗੀ ਜਦੋਂ ਇਨਸੀਡੈਂਟ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਬਾਈਕ ਤੇ। ਸੋ ਜਿਹੜਾ ਤੀਜਾ ਵਿਅਕਤੀ ਹੈਗਾ ਜੱਗੂ, ਇਹ ਕਨਸਪੀਰੇਸੀ ਦੇ ਵਿੱਚ ਸ਼ਾਮਿਲ ਸੀਗਾ। ਸੋ ਜਿਹੜੀ ਹੁਣ ਤੱਕ ਰਿਕਵਰੀਜ਼ ਹੋਈ ਹੈ, ਇਹਨਾਂ ਤੋਂ ਇੱਕ ਪਿਸਟਲ ਬੱਤੀ ਬੋਰ ਦਾ ਸਮੇਤ ਇੱਕ ਜਿੰਦਾ ਕਾਰਤੂਸ ਦੇਸੀ, ਇੱਕ ਦੇਸੀ ਪਿਸਟਲ ਦੂਜਾ ਤਿੰਨ ਸੌ ਪੰਦਰਾਂ ਬੋਰ ਦਾ ਸਮੇਤ ਦੋ ਜਿੰਦਾ ਕਾਰਤੂਸ ਤੇ ਇੱਕ ਜਿਹੜਾ ਮੋਟਰਸਾਈਕਲ ਸਪਲੈਂਡਰ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ, ਉਹ ਬਰਾਮਦ ਕੀਤਾ ਗਿਆ। ਬਾਕੀ ਇਹਨਾਂ ਦੇ ਮੋਬਾਈਲ ਫੋਨ ਵਗੈਰਾ ਜਿਹੜੇ ਹੈਗੇ, ਉਹ ਵੀ ਅਸੀਂ ਚੈੱਕ ਕਰਕੇ ਉਹਨਾਂ ਨੂੰ ਅੰਦਰ ਆਪਣੇ ਲੈ ਕੇ ਉਹਨਾਂ ਦੀ ਫੋਰੈਂਸਿਕ ਕਰਾਵਾਂਗੇ। ਸੋ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ, ਇੱਕ ਜਿਹੜੀ ਚਿੱਠੀ ਸੀਗੀ ਉਸ ਦੇ ਵਿੱਚ ਮਨਜੀਤ ਸਿੰਘ ਗੁਰੀ ਦਾ ਨਾਮ ਲਿਖਿਆ ਸੀਗਾ, ਜੋ ਕਿ ਇਸ ਵਕਤ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈਗਾ। ਜਿਹੜੀ ਚਿੱਠੀ ਦੇ ਵਿੱਚ ਇਹਨਾਂ ਨੇ ਲਿਖਿਆ ਸੀਗਾ, ਉਸ ਦੇ ਵਿੱਚ ਇਹ ਕਹਿ ਰਿਹਾ ਸੀਗਾ ਕਿ ਮੈਂ ਮਨਜੀਤ ਸਿੰਘ ਗੁਰੀ ਹਾਂ ਤੇ ਮੇਰਾ ਜਿਹੜਾ ਹੈਗਾ ਉਹ ਥ੍ਰੈਟ, ਇੱਕ ਥ੍ਰੈਟ ਐਕਸਟੋਰਸ਼ਨ ਟਾਈਪ ਦੀ ਉਹਦੇ ਵਿੱਚ ਡਿਮਾਂਡ ਕਰ ਰਿਹਾ ਸੀਗਾ, ਜਿਹੜਾ ਕਿ ਐਂਗਲ ਹਜੇ ਵੈਰੀਫਾਈ ਕਰਨਾ ਹੈ ਕਿ ਐਕਚੁਅਲ 'ਚ ਚਿੱਠੀ ਦੀ ਜਿਹੜੀ ਹੈਗੀ ਉਹ ਸੱਚਾਈ ਕਿੰਨੀ ਹੈਗੀ ਹੈ, ਤਾਂ ਕੀ ਐਕਚੁਅਲੀ ਕੀ ਉਹਦੇ ਵੱਲੋਂ ਇੰਸਟਰਕਸ਼ਨ ਸੀਗੇ ਕਿ ਇਹਨਾਂ ਨੇ ਆਪ ਹੀ ਇਹ ਕਾਰਵਾਈ ਕੀਤੀ ਸੀਗੀ। ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਾਂਗੇ। ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੈਗੀ ਹੈ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਜਦੋਂ ਇਹ ਗੁਰੀ ਗ੍ਰਿਫਤਾਰ ਹੋਣ ਤੋਂ ਪਹਿਲਾਂ ਬਾਹਰ ਸੀਗਾ, ਉਦੋਂ ਇਨ- ਇਹਦੇ ਵਿੱਚ ਇੱਕ ਦੋ ਵਿਅਕਤੀ ਜਿਹੜੇ ਹੈਗੇ ਉਹਦੇ ਕੰਟੈਕਟ ਦੇ ਵਿੱਚ ਹੋ ਸਕਦੇ ਆ, ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕਹਿੰਦੀ ਹੈ, but that is a matter ਜਿਹੜਾ ਕਿ ਅਸੀਂ ਇਨਵੈਸਟੀਗੇਸ਼ਨ ਕਰਕੇ ਠੋਸ ਜਿਹੜੇ ਹੈਗੇ ਸਬੂਤ ਲਾਉਣ ਤੋਂ ਬਾਅਦ ਹੀ ਕਵਾਂਗੇ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਪਹਿਲਾਂ ਵੀ ਇਹਨਾਂ ਨੇ ਕੋਈ ਰੈਕੀ ਕੀਤੀ ਸੀ, ਉਸ ਤੋਂ ਬਾਅਦ ਇਹ ਪੂਰੀ ਪਲੈਨਿੰਗ ਦੇ ਤਹਿਤ ਹੋਇਆ ਜਿਹੜਾ ਵੀ ਕੱਲ ਹੈਪਨਿੰਗ ਹੋਈ ਹੈ?
ਜਿਹੜੇ ਲੋਕਲ ਬੰਦੇ ਦੋ ਸ਼ਾਮਿਲ ਹੈਗੇ, ਸੋ ਜੁਵੈਨਾਈਲ ਦਾ ਜਿਹੜਾ ਰੋਲ ਹੁਣ ਤੱਕ ਸਾਹਮਣੇ ਆਇਆ, ਉਹ ਇਹੀ ਹੈ ਕਿ ਉਹਨੇ ਰੈਕੀ ਕਰਵਾਈ ਸੀਗੀ। ਜੁਵੈਨਾਈਲ ਦਾ ਤੇ ਜਿਹੜਾ ਜੱਗੂ ਹੈਗਾ, ਉਹਦਾ ਵੀ ਰੋਲ ਪਲੈਨਿੰਗ ਤੇ ਰੈਕੀ ਦੇ ਵਿੱਚ ਹੈਗਾ।
ਫਾਇਰ ਸਰ ਕਿਹਨੇ ਕੀਤਾ ਸੀ ਇਹਨਾਂ ਚੋਂ, ਜੁਵੇਨਾਈਲ ਔਰ ਉਸ ਦੇ ਵਿੱਚ?
ਮੋਹਿਤ ਨੇ ਫਾਇਰ ਕੀਤਾ ਸੀਗਾ।
ਤੇ ਸਰ, ਇਹ ਵੈਪਨ ਕਿੱਥੋਂ ਆਏ? ਕਿੰਨੇ ਕੁ ਦਿਨਾਂ ਤੋਂ ਇਹ ਚੱਲ ਰਿਹਾ ਸੀ ਸਾਰਾ ਪਲਾਨ ਹੁਣ ਤੱਕ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ?
ਤੋ ਇਹਨਾਂ ਨੂੰ ਅਰੈਸਟ ਕੀਤਾ ਗਿਆ ਹੈ, ਹੁਣ ਇਹਨਾਂ ਦੇ ਨਾਲ ਪੁੱਛਗਿੱਛ ਕਰਾਂਗੇ, ਉਹਦੇ ਵਿੱਚ ਸਾਰੀ ਗੱਲ ਸਾਹਮਣੇ ਆਏਗੀ।
ਸਰ, ਇਹ ਮਨਜੀਤ ਗੁਰੀ ਦਾ ਜਿਹੜਾ ਨਾਂ ਲੈ ਰਿਹਾ, ਜਿਹੜਾ ਤਿਹਾੜ ਜੇਲ੍ਹ, ਇਹ ਇਹਨਾਂ ਦੇ ਹੀ ਐਸੋਸੀਏਟਸ ਨੇ ਜਾਂ ਇਹਨਾਂ ਦੇ ਪਿੰਡ ਦੇ, ਜਾਂ ਫਿਰ ਹਜੇ ਤੱਕ ਕੋਈ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਆਇਆ?
ਉਹਨੇ ਕਈ ਵਾਰੀ ਇਹ ਦੇਖਣ ਚ ਆਇਆ ਹੈ ਕਿ ਬੰਦਾ ਜਿਹੜਾ ਕੋਈ ਕਿਸੇ ਦਾ ਨਾਂ ਲੈ ਕੇ ਕਰਦੇ, ਡਾਇਰੈਕਟਲੀ ਇਨਵੋਲਵ ਨਹੀਂ ਹੁੰਦੇ, ਕਈ ਵਾਰ ਹੁੰਦੇ ਆ। ਸੋ ਇਸ ਚੀਜ਼ ਤੇ ਹੁਣ ਤੱਕ ਆਪਾਂ ਕਮ ਟਿੱਪਣੀ ਨਹੀਂ ਕਰ ਸਕਦੇ ਜਦੋਂ ਤੱਕ ਸਾਨੂੰ ਠੋਸ ਵੈਰੀਫਿਕੇਸ਼ਨ ਇਹਦੀ ਨਾ ਹੋ ਜਾਵੇ।
ਸਰ, ਇੱਕ ਇੱਕ ਸਰ ਵੀਹ ਜੁਲਾਈ ਨੂੰ ਕੇਸ ਹੋਇਆ ਡੇਰਾਬੱਸੀ ਵਿੱਚ ਦੋ ਸੌ ਮੀਟਰ ਦੇ ਇਹਦੇ ਦਾ। ਉਹਦਾ ਇਹ ਮਤਲਬ ਉਹ ਸਾਰਾ ਕੁਝ ਸੇਮ ਫੈਸ਼ਨ 'ਚ ਹੀ ਹੋਇਆ ਸੀ। ਮੈਂ ਸ਼ਾਇਦ ਤੁਹਾਨੂੰ ਕੱਲ ਵੀ ਪਤਾ ਲੱਗ ਰਿਹਾ ਸੀਗਾ।
ਸਿਮਿਲਰ ਹੀ।
ਜੀ ਜੀ
ਉਹਦੇ ਵਿੱਚ ਵੀ ਚਿੱਠੀ ਲਾਈਨਦਾਰ ਕਾਗਜ਼ਾਂ 'ਚ ਲਿਖਾਈ ਵੀ ਇਸ ਤਰ੍ਹਾਂ ਟੁੱਟੀ ਫੁੱਟੀ ਸੀਗੀ। ਉਹਦੇ ਵਿੱਚ ਵੀ ਮਤਲਬ ਨਾਬਾਲਿਗ ਸੀਗੇ, ਹਾਲਾਂਕਿ ਇਹਦੇ ਵੀ ਇੱਕ ਇੱਕ ਜੁਵੇਨਾਈਲ ਮਿਲਿਆ ਹੈਗਾ। ਇਹ ਕੋਈ ਕਨੈਕਸ਼ਨ ਲੱਗਦਾ ਇਹਨਾਂ ਦਾ ਆਪਸ ਵਿੱਚ?
ਉਹ ਕਰਵਾ ਲਾਂਗੇ, ਮੈਚ ਕਰਵਾ ਲਾਂਗੇ, ਚਿੱਠੀ ਵਗੈਰਾ ਦੇਖ ਲਾਂਗੇ। ਸੋ ਉਹ ਜਿਹੜਾ ਇਨਸੀਡੈਂਟ ਹੈਗਾ, ਉਹ ਤੋਂ ਇਹਨੂੰ ਮੈਚ ਕਰ ਲਾਂਗੇ। ਜੇ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ, ਜ਼ਰੂਰ ਇਹਨੂੰ ਇਸ ਇਸ ਫੈਕਟਰ ਨੂੰ ਅਸੀਂ ਐਗਜ਼ਾਮਿਨ ਕਰਾਂਗੇ ਜੀ।
ਅਜੇ ਪੇਸ਼ ਕਰਨਾ ਕੋਰਟ ਸਰ, ਰਿਮਾਂਡ ਲੈ ਲਿਆ ਜੀ?
ਉਹ ਜਿਹੜਾ ਯੂਜੂਅਲ ਪ੍ਰੋਸੈਸ ਹੈ ਜੀ, ਉਹ ਕਰਾਂਗੇ।
ਨਹੀਂ, ਅਜੇ ਅਜੇ
ਸਰ
मोहित का प्रोफाइल क्या है सर? किस केस में तिहाड़ जेल में बंद है एट that time?
नहीं, मोहित बंद नहीं है, गुरी गुरी
ਗੋਰੀ ਗੋਰੀ
Manjeet जिसका इन्होंने
गुरी बंद है। गुरी तिहाड़ जेल में बंद है। तो उसका अगर इनके साथ इसमें तफ्तीश के दौरान अगर लिंक सामने आएगा तो फिर आगे उसको प्रोसेस करेंगे कि जी क्या इसका लिंक है और क्यों बंद है, किस लिए है।
सर, पिछले साल भी गुरी को मोहाली पुलिस ने अरेस्ट किया था, मेरे ख्याल से सर आपकी टीम ने कोई जीरकपुर में, ये वही क्रिमिनल है?
ਜੀ,
जो जो चिट्ठी के अंदर जिसका नाम लिखा गया है, वो नाम तो उसी क्रिमिनल का है, बट ये उसके एसोसिएट हैं, उसको इसने कोई इंस्ट्रक्शन दिए थे कि नहीं दिए थे, ਉਹ ਜਦੋਂ ਅਸੀਂ ਤਫਤੀਸ਼ ਕਰਾਂਗੇ ਫਿਰ ਟਿੱਪਣੀ ਕਰ ਸਕਦੇ हैं।
सात नवंबर।
ਸਰ ਇਹ
सर, अरेस्टेड पर्सन पे कोई अ, पहले मामला दर्ज है जो अरेस्ट हुए हैं?
क्रिमिनल बैकग्राउंड है
इनमें से जी एक व्यक्ति जो है उसके क्रिमिनल बैकग्राउंड है सिर्फ, और बाकी किसी बाकी दो व्यक्तियों का जुवेनाइल का भी कोई क्रिमिनल बैकग्राउंड नहीं है तो दूसरे व्यक्ति का भी कोई क्रिमिनल बैकग्राउंड। बाकी ये जो क्रिमिनल बैकग्राउंड अभी तक पता लगा है, वो मौखिक जो इन लोगों ने अपने प्राइमरी पूछगिछ में बताया है, बट इसको हम चेक करेंगे, चेक करके वेरीफाई करके बताएंगे।
कौन है वो? वो मोहित है सर, कौन है?
हाँ जी, मोहित का क्रिमिनल बैकग्राउंड बता
मोहित की क्रिमिनल ठीक।
ਐਸ ਸਾਹਿਬ, ਇਹ ਜਿਹੜਾ ਕੱਲ ਵੀ ਦਫ਼ਤਰ ਜਿਹੜਾ ਕੀ ਹੈ ਕੀਤਾ ਇਹਨੇ ਸਾਰਿਆਂ ਨੇ, ਇਹ ਕੋਈ ਪੂਰੀ ਪਲੈਨਿੰਗ ਸੀ? ਇਸ ਤੋਂ ਪਹਿਲਾਂ ਵੀ ਕੋਈ ਧਮਕੀ ਧਮਕੀ ਆਈ ਸੀ? ਇਹ ਵੀ ਲੱਗਿਆ ਕਿ ਪਤਾ ਜਿਹੜਾ ਵੀ ਓਨਰ ਹੈ, ਉਹਨਾਂ ਨੂੰ ਪਹਿਲਾਂ ਵੀ ਛੇ ਮਹੀਨੇ ਸਾਲ ਪਹਿਲਾਂ ਵੀ ਇਹ ਧਮਕੀ ਵਗੈਰਾ ਚ ਆਈ ਸੀ।
ਨਹੀਂ ਨਹੀਂ, ਦੋ ਹਜ਼ਾਰ ਛੇ
ਤਾਂ ਇਹ ਉਹੀ ਬੰਦੇ ਨੇ ਜਾਂ ਫਿਰ ਇਹ ਕੋਈ ਹੋਰ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਕੱਲ ਉਹ ਕੀਤੀ ਹੈ?
ਉਹ ਇਸ ਲੈਵਲ ਤੇ ਜੀ ਨੰਬਰ ਜਿਹੜੇ ਉਹਨਾਂ ਨੂੰ ਕੋਈ ਪਹਿਲਾਂ ਆਏ ਸੀਗੇ ਸਾਲ ਪਹਿਲਾਂ, ਜਿਹੜੇ ਕਿ ਉਹ ਦੱਸ ਰਹੇ ਹੈ, ਸੋ ਉਹ ਨੰਬਰਸ ਵੈਰੀਫਾਈ ਕਰਕੇ ਕਲੀਅਰ ਹੋਏਗਾ ਕਿ ਕੌਣ ਸੀ ਜੀ।
ਹੂੰ ਹੂੰ।
ਸਰ, ਜਿਹੜਾ ਮੋਟਰਸਾਈਕਲ ਤੇ ਆਏ ਸੀ, ਉਹ ਚੋਰੀ ਦਾ ਸੀ ਜਾਂ ਇਹਨਾਂ ਦਾ ਆਪਣਾ ਸੀ, ਕਿਸੇ ਨੂੰ ਪਤਾ ਲੱਗਿਆ?
ਉਹ ਵੈਰੀਫਾਈ ਕਰਾਂਗੇ ਜੀ, ਉਹਦੀ ਓਨਰਸ਼ਿਪ ਕਬਜ਼ੇ 'ਚ ਆ ਗਿਆ, ਹੁਣ let us verify ਕਿ ਕਿੱਥੋਂ ਆਏ ਸੀ।
ਸਰ, ਉਹ ਨਾਬਾਲਿਗ ਦਾ ਐਕਚੁਅਲੀ ਕੀ ਰੋਲ ਸੀਗਾ?
ਇਸ ਪੂਰੇ ਕੇਸ ਦੇ ਵਿੱਚ ਜਿਹੜਾ ਇੱਕ ਨਾਬਾਲਿਗ ਦੱਸਿਆ ਜਾ ਰਿਹਾ?
ਲੋਕਲ ਬੰਦਾ ਹੈਗਾ, ਜਿਹੜਾ ਮੈਂ ਦੱਸਿਆ ਪ੍ਰਾਇਮਰੀ ਰੇਕੀ ਦਾ ਉਹਦਾ ਰੋਲ ਸਾਹਮਣੇ ਆ ਰਿਹਾ ਕਿ ਲੋਕਲ ਰੇਕੀ ਉਹਨੇ ਕਰਵਾਈ ਸੀ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਸਾਹਮਣੇ ਆਇਆ ਕਿ ਇਹ ਜਿਹੜੇ ਤਿੰਨ ਫੜੇ ਗਏ ਨੇ, ਇਹਨਾਂ ਤੋਂ ਇਲਾਵਾ ਵੀ ਕੋਈ ਹੋਰ ਵੀ ਇਹਨਾਂ ਦਾ ਕੋਈ ਮਾਸਟਰਮਾਈਂਡ ਕਹਿ ਲਓ ਜਾਂ ਫਿਰ ਇਹਨਾਂ ਦਾ ਕੋਈ ਸਾਥੀ ਕਹਿ ਲਓ, ਜਿਨ੍ਹਾਂ ਨੇ ਇਹਨੂੰ ਸ਼ੈਲਟਰ ਦਿੱਤੀ, ਕਿਉਂਕਿ ਇਹ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਭੱਜ ਗਏ ਸੀਗੇ? ਪਹਿਲਾ ਸਵਾਲ। ਸਰ, ਦੂਜਾ ਇਹ ਕਿ ਇਹ ਕਿੱਥੇ ਭੱਜੇ ਸੀਗੇ? ਸਾਰੇ ਨਾਲ ਹੀ ਫੜੇ ਗਏ ਨੇ ਜਾਂ ਇਹਨਾਂ ਨੂੰ ਡਿਫਰੈਂਟ ਪਲੇਸਿਸ ਤੋਂ ਫੜਿਆ ਗਿਆ?
ਇਹ ਜੀ ਦੇਖੋ, ਵਾਰਦਾਤ ਤੋਂ ਬਾਅਦ ਬੰਦੇ ਡਿਸਪਰਸ ਹੋ ਜਾਂਦੇ ਕਈ ਵਾਰ, ਔਰ ਬਾਕੀ ਜਿਹੜਾ ਮੇਨ ਹੈਗਾ ਕਿ ਇਹਨਾਂ ਦਾ ਮੋਟਿਵ ਕੀ ਸੀਗਾ, ਇਹਨਾਂ ਦੇ ਪਿੱਛੇ ਕੌਣ ਸੀਗਾ, ਵਿਦਇਨ twenty four hours ਅਸੀਂ ਇਹਨੂੰ ਟਰੇਸ ਕਰ ਲਿਆ, ਬੰਦੇ ਅਰੈਸਟ ਕਰ ਲਏ। So give us some time for that, we will investigate and let you.
Sir, ਜਿਹੜਾ
Sir, police ਦੇ ਨਾਲ ਏਜੰਸੀਜ਼ ਹੋਰ ਕਿਹੜੀ ਕਿਹੜੀ ਸੀ ਨਾਲ? ਸੀਆਈਏ ਦੇ ਹੋਰ ਵੀ ਆਪਾਂ ਨੂੰ
ਉਹ ਸਾਰਾ ਪ੍ਰੈਸ ਨੋਟ ਚ ਪਾਤਾ ਹੈ।
ਸਰ, ਜਿਹੜਾ ਗੁਰੀ ਮਜੀਦਪੁਰੀ ਹੈ, ਉਹਦੇ ਪਰਿਵਾਰ ਨਾਲ ਵੀ ਪੁੱਛਗਿੱਛ ਕੀਤੀ ਸੀ, ਉਹਨਾਂ ਨੂੰ ਵੀ ਰਾਉਂਡ ਅਪ ਕੀਤਾ ਗਿਆ ਸੀਗਾ?
ਅੱਛਾ, ਪਾਇਆ ਕੋਈ ਆ ਗਈ।
ਨਹੀਂ, ਹੁਣ ਤਾਂ ਇਹ ਤਿੰਨ ਬੰਦੇ ਜਿਹੜੇ ਰਾਉਂਡ ਅਪ ਕੀਤੇ ਆ, ਦਸਤਾ ਜੀ।
ਨਹੀਂ ਨਹੀਂ, ਉਹ ਤੋਂ ਪਹਿਲਾਂ ਕੱਲ ਪਰਿਵਾਰ ਦੇ ਆਰੋਪ ਸੀਗਾ ਵੀ ਸਾਨੂੰ ਅਹ, ਜਿਹੜਾ ਹੈਗਾ।
ਉਹ ਟੀਮਸ ਦੇ ਜਿਹੜੇ ਆਪਰੇਸ਼ਨਲ ਡਿਟੇਲਸ ਹੈ, ਉਹ ਅਸੀਂ ਸਾਂਝੇ ਨਹੀਂ ਕਰਦੇ ਸੀ।
ਸਰ, ਹਾਲਾਂਕਿ ਤੁਸੀਂ ਬਹੁਤ ਅੱਛਾ ਇਹਨੂੰ ਬ੍ਰੇਕਅਪ ਕਰਦਾ ਸਾਰਾ ਕੁਝ ਵਿਦਇਨ ਅਠਾਰਾਂ ਆਵਰਸ ਜਾਂ ਜਾਂ ਕਹ ਲਓ ਅੰਡਰ ਮਤਲਬ twenty four hour, but sir, ਨਾਬਾਲਿਗ ਦੀ ਜਿਹੜੇ ਲੋਕ ਹੈ, ਬੱਚੇ ਹੈ, ਉਹਨਾਂ ਦੀ ਇਨਵੋਲਵਮੈਂਟ ਲੈ ਕੇ ਕਿਆ ਲੱਗਦਾ ਨਹੀਂ ਵੀ ਇਹਨਾਂ ਨੂੰ ਸੰਗੀਨ ਜੁਰਮ ਤੋਂ, ਮਤਲਬ ਸਜ਼ਾ ਤੋਂ ਬਚਾਉਣੇ ਵਾਸਤੇ, ਇਹਨਾਂ ਦੀ ਪਹਿਚਾਣ ਤੋਂ ਛੁਪਾਉਣੇ ਵਾਸਤੇ, ਇਹਨਾਂ ਦੀ ਆਇਡੈਂਟੀਟੀ ਲੁਕਾਉਣੇ ਵਾਸਤੇ ਇਹਨਾਂ ਦਾ ਇਸਤੇਮਾਲ ਜ਼ਿਆਦਾ ਹੋ ਰਿਹਾ, ਕੁਝ ਗੈਂਗਸਟਰ ਕਰ ਰਿਹਾ?
ਉਹ ਦੇਖੋ, ਉਹ ਤਾਂ ਬੜਾ ਵਿਸ਼ਾ ਹੈਗਾ। ਮਾਨਯੋਗ ਕੋਰਟਸ ਵੀ ਇਸ ਚੀਜ਼ ਨੂੰ ਐਨਾਲਾਈਜ਼ ਕਰ ਰਹੇ ਹੈ, ਲੈਜਿਸਲੇਚਰ ਵੀ ਕਰ ਰਿਹਾ ਹੈ, ਕੁਝ ਅਮੈਂਡਮੈਂਟਸ ਵੀ ਇਹਦੇ ਮੁਤਲਕ ਹੋਈ ਹੈ, ਜਿਹੜੇ ਨਵੇਂ ਕਾਨੂੰਨ ਆਏ ਉਹਦੇ ਵਿੱਚ ਵੀ ਹੁੰਦੀ ਹੈ। So it is a bigger issue ਜਿਹੜਾ ਕਿ ਐਡਰੈਸ ਬਿਗਰ ਫੋਰਮ ਤੇ ਹੋਏਗਾ, ਬਟ ਅਸੀਂ ਇਹਦੇ ਵਿੱਚ ਜਿਹੜਾ ਹੈਗਾ, ਜਿਹੜਾ ਵੀ ਆਨਰੇਬਲ ਕੋਰਟ ਇਹਨੂੰ ਡੀਲ ਕਰੇਗਾ, it is for them to look.
Sir, initially investigation 'ਚ ਕੁਝ ਆਇਆ ਹੋਵੇ ਕਿ ਜਿਹਨੇ ਵਾਰਦਾਤ ਕੀਤੀ ਹੈ ਜਾਂ ਜਿ- ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਕੋਈ ਕਮਿਸ਼ਨ ਦੇਣਾ ਸੀ ਜਾਂ ਕੋਈ ਫੰਡਿੰਗ ਆਣੀ ਸੀ ਜਾਂ ਲੋਜਿਸਟਿਕ ਚੀਜ਼ਾਂ ਮੁਹੱਈਆ ਕਰਾਉਣੀ ਸੀ? ਹੁਣ ਤੱਕ ਦੀ ਇਨੀਸ਼ੀਅਲੀ ਕੁਝ ਨਿਕਲ ਕਰ?
ਇਹਨਾਂ ਦੇ ਨਾ ਅਕਾਊਂਟ ਡਿਟੇਲ ਵਗੈਰਾ ਅਸੀਂ ਫਰੋਲ ਰਹੇ ਹਾਂ, ਤੋ ਦੇਖ ਕੇ ਦੇਖਾਂਗੇ ਟ੍ਰਾਂਜੈਕਸ਼ਨ ਵਗੈਰਾ ਕੀ ਹੈਗੀ। ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਨਾਲ ਹੀ ਕਰਾਂਗੇ। ਸਾਡੇ ਕੋਲ ਇੱਕ ਡੈਡੀਕੇਟਿਡ ਐਫ ਆਈ ਯੂ ਬਣਾਈ ਹੋਈ ਹੈ ਜੋ ਇਹਨੂੰ ਇਨਵੈਸਟੀਗੇਟ ਕਰੇਗੀ।
ਸਰ, ਇਹ ਤਿੰਨੋਂ ਆਪਸ ਦੇ ਵਿੱਚ ਲਿੰਕ 'ਚ ਕਿਵੇਂ ਆਏ, ਜਿਵੇਂ ਇੱਕ ਇਹਨਾਂ ਦੀ ਗੱਲ ਕਰੀਏ ਆਪਾਂ?
ਜੀ ਜੀ ਉਹ ਹੁਣ ਉਹ ਹੁਣ ਇਹਨਾਂ ਨੂੰ ਪੁੱਛਗਿੱਛ ਕਰਾਂਗੇ ਜੀ, ਅਰੈਸਟ ਤੋਂ ਬਾਅਦ ਫਿਰ ਕਲੀਅਰ ਹੋਏਗਾ।
सर, ये थ्रेटनिंग की जो कॉल्स हैं, अभी सोहाने थाने में भी दो केस दर्ज हुए हैं, क्या अलग से कोई प्रायोरिटी में रख के आप इनको कोई अलग विंग बना रहे हैं इनकी जांच के लिए? क्योंकि एक ट्रेंड ही हो गया अब तो थ्रेटनिंग कॉल्स का और कई कॉल्स के बाद इस तरह की वारदात हो भी जाती है।
देखिए, थ्रेटनिंग कॉल्स जब भी आती हैं तो उनको हम लोग बिल्कुल टॉप मोस्ट प्राथमिकता पे लेते हैं। हमें माननीय डी जी पी साहब से, सीनियर अधिकारियों से भी सख्त निर्देश हैं कि किसी को भी इस तरीके की कॉल में तुरंत एफ I R दर्ज करते हैं और उसको ट्रेस करने की कोशिश करते हैं। अब ये किस विंग से करवानी है, वो तो मौके पर डिपेंड करता है। संबंधित थाने भी करते हैं, हमारी स्पेशलाइज विंग्स भी करती हैं, कुछ को जो है वो स्टेट लेवल पे भी डील किया जाता है।
ਸਰ, ਇਹ ਸਾਰਿਆਂ ਦੀ ਜਿਹੜੀ ਮੁਲਾਕਾਤ ਹੈ, ਆਪਸੀ ਜਿਹੜੀ ਜਾਣ ਪਛਾਣ ਹੋਈ ਹੈ, ਇਹ ਤਿਹਾੜ ਜੇਲ੍ਹ 'ਚ ਹੋਈ ਹੈ? ਇਹਦਾ ਇਹ ਪ੍ਰੈਸ ਨੋਟ 'ਚ ਵੀ ਲਿਖਿਆ ਹੈ। ਇੱਕ ਇਨੀਸ਼ੀਅਲੀ ਕੁਝ ਪਤਾ ਲੱਗਿਆ ਹੋਵੇ?
ਨਹੀਂ, ਇਹ ਜਿਹੜਾ ਹੈਗਾ ਇਹਨਾਂ ਦਾ ਕਲੇਮ ਹੈਗਾ, ਜਿਹੜਾ ਇਹਨਾਂ ਦਾ ਕਲੇਮ ਹੈ, but we do not agree ਕਿ ਬਈ ਟੋਟਲੀ ਹੰਡਰਡ ਪਰਸੈਂਟ ਸਹੀ ਹੈ।
ਓਕੇ।
ਜਿਹੜੀ ਇਹ ਮੁੱਢਲੀ ਇਹਨਾਂ ਦੇ ਗੱਲਬਾਤ ਇਮੀਡੀਏਟਲੀ ਹੋਈ ਜੋ ਉਹ ਤੇ ਕਹਿ ਰਹੇ ਹੈ, ਬਟ let us establish ਕਿ ਇਹਦੇ ਵਿੱਚ ਵੈਰੈਸਿਟੀ, ਸਤਿ ਕੀ ਉਹ ਐਸਟੈਬਲਿਸ਼ ਕਰ ਲੈਂਦੇ ਹਾਂ ਅਸੀਂ।
ਸਰ, ਇਸ ਵਾਲੇ ਐਪੀਸੋਡ ਤੋਂ ਬਾਅਦ ਹਾਲਾਂਕਿ ਇਮੀਗ੍ਰੇਸ਼ਨ ਜਿਹੜੇ ਸੈਂਟਰਸ ਹੈ ਸਰ, ਉਹਨਾਂ ਦਾ ਕੰਮ ਹੈਗਾ ਲੋਕਾਂ ਨੂੰ ਬਾਹਰ ਭੇਜਣਾ, ਬਟ ਇਹ ਖੁਦ ਵੀ ਹੁਣ ਟਾਰਗੇਟ ਹੋ ਗਿਆ। ਅੱਜ ਇੰਨਾ ਡਰ ਹੋ ਗਿਆ ਕਿ ਇਹਨਾਂ ਨੇ ਆਪਣੀ ਇੱਕ ਐਸੋਸੀਏਸ਼ਨ ਮਤਲਬ ਗਠਿਤ ਕੀਤੀ ਤਾਂ ਕਿ ਆਪਣੀ ਗੱਲ ਅਸੀਂ ਤੁਹਾਡੇ ਕੋਲ, ਪ੍ਰਸ਼ਾਸਨ ਕੋਲ ਵਧੀਆ ਤਰੀਕੇ ਨਾਲ ਰੱਖ ਸਕੇ।
ਜੀ ਜੀ
ਤੁਸੀਂ ਕੋਈ ਇਹਨਾਂ ਨੂੰ ਸਿਕਿਉਰਿਟੀ ਦਾ ਕੋਈ ਇਨਸ਼ੋਰ ਕਰਨੇ ਦਾ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੀ ਪ੍ਰੈਸ ਕਾਨਫਰੰਸ?
ਇਹ ਦੇਖੋ ਜੀ, ਜਿਹੜਾ ਐਕਸ਼ਨ ਹੁੰਦਾ ਹੈ ਕ੍ਰਾਈਮ ਦੇ ਬਾਅਦ, ਐਕਸ਼ਨ ਇਮੀਡੀਏਟਲੀ ਹੋ ਜਾਏ, ਅਕਿਊਜ਼ਡ ਟ੍ਰੇਸ ਹੋ ਗਏ, ਇਹੀ ਇੱਕ ਅਸ਼ੋਰੈਂਸ ਹੈਗੀ ਕਿ nobody will be spared and we will take strict action. ਅਸੀਂ ਕਿਸੇ ਦੋਸ਼ੀ ਨੂੰ ਛੱਡਾਂਗੇ। Thank you.